ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਅਸੀਂ ਗੱਲ ਕਰਾਂਗੇ
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਅਸੀਂ ਗੱਲ
ਪੰਜਾਬੀ ਲੋਕ ਕਹਾਣੀ, ਪੰਜਾਬ ਦੀਆਂ ਲੋਕ ਕਹਾਣੀਆਂ ਦੇ ਬਾਰੇ ਵਿੱਚ, ਜਿਨ੍ਹਾਂ ਦੇ ਲੇਖਕ ਹਨ, ਕਹਾਣੀਕਾਰ ਹਨ ਡਾਕਟਰ ਜੋਗਿੰਦਰ ਸਿੰਘ ਕੈਰੋਂ ਜੀ। ਕਹਾਣੀ ਦਾ ਨਾਮ ਹੈ ਚੰਦ ਰਾਜਾ ਅਤੇ ਤਾਰਾ ਰਾਣੀ। ਇੱਕ ਰਾਜਾ ਸੀ, ਉਹ ਘੋੜੇ ਤੇ ਚੱਲ ਕੇ ਵਾਂਢੇ ਚੱਲਿਆ। ਤੁਰਿਆ ਗਿਆ, ਤੁਰਿਆ ਗਿਆ ਤੇ ਅੱਗੇ ਇੱਕ ਪਿੰਡ ਆਇਆ। ਉੱਥੇ ਕੁੜੀਆਂ ਖੂਹ ਤੋਂ ਪਾਣੀ ਭਰ ਰਹੀਆਂ ਸਨ ਤੇ ਨਾਲੇ ਗੱਲਾਂ ਕਰ ਰਹੀਆਂ ਸਨ। ਰਾਜੇ ਨੂੰ ਤੇਹ ਲੱਗੀ ਤੇ ਉਹ ਪਾਣੀ ਪੀਣ ਲਈ ਰੁਕ ਗਿਆ ਤੇ ਕੁੜੀਆਂ ਦੀਆਂ ਗੱਲਾਂ ਸੁਣਨ ਲੱਗ ਪਿਆ। ਇੱਕ ਕੁੜੀ ਦੂਜੀ ਕੁੜੀ ਨੂੰ ਕਹਿੰਦੀ ਕਿ ਤੁਹਾਡੇ ਘਰ ਕਿੰਨੇ ਮੁੰਡੇ ਤੇ ਕਿੰਨੀਆਂ ਕੁੜੀਆਂ ਹੋਣਗੀਆਂ? ਉਹ ਆਂਹਦੀਆਂ, ਤੂੰ ਆਪਣੇ ਵੀ ਦੱਸ। ਉਹਨੇ ਕਿਹਾ, ਮੇਰੇ ਘਰ ਇੱਕ ਚੰਦ ਰਾਜਾ ਤੇ ਤਾਰਾ ਰਾਣੀ ਕੁੜੀ ਹੋਣੀ ਆ। ਜਦੋਂ ਜੰਮੇ ਮੁੰਡੇ ਦੇ ਮੱਥੇ ਉੱਤੇ ਚੰਦ ਤੇ ਕੁੜੀ ਦੀ ਚੀਚੀ ਉੱਪਰ ਤਾਰਾ ਹੋਊ। ਰਾਜਾ ਇਹ ਸੁਣ ਕੇ ਬਹੁਤ ਹੈਰਾਨ ਹੋਇਆ। ਉਹਨੇ ਸੋਚਿਆ ਕਿ ਹੋਵੇ ਨਾ ਤਾਂ ਇਸ ਕੁੜੀ ਨਾਲ ਵਿਆਹ ਕਰਵਾਈਏ। ਮੈਂ ਪੁੱਛਦਾ ਪੁਛਾਂਦਾ ਉਹ ਕੁੜੀ ਦੇ ਘਰ ਗਿਆ ਤੇ ਉਹਦੇ ਪਿਓ ਨੂੰ ਕਹਿਣ ਲੱਗਾ, ਮੈਂ ਇੱਥੇ ਰਾਤ ਕੱਟਣੀ ਆ। ਉਹ ਕਹਿੰਦੇ, ਕੱਟ ਲੈ, ਜੋ ਰੁੱਖੀ ਸੁੱਕੀ ਹੋਊ ਤੂੰ ਵੀ ਖਾ ਲਈਂ। ਰਾਜਾ ਕਹਿੰਦਾ, ਜੋ ਖਵਾਓਗੇ ਖਾ ਲਵਾਂਗਾ, ਮੈਂ ਤਾਂ ਰਾਹੀ ਹਾਂ।
ਕੁੜੀ ਦੇ ਪਿਓ ਨੇ ਰਾਜੇ ਨੂੰ ਪੁੱਛਿਆ, "ਕੀ ਖਾਓਗੇ?" ਉਹ ਕਹਿੰਦਾ, "ਜੋ ਖੁਆਓਗੇ, ਖਾ ਲਵਾਂਗਾ।" ਉਹਨੇ ਫੇਰ ਪੁੱਛਿਆ, "ਕੀ ਖਾਓਗੇ?" ਰਾਜੇ ਨੇ ਫੇਰ ਕਿਹਾ, "ਜੋ ਖੁਆਓਗੇ, ਖਾ ਲਵਾਂਗਾ।" ਕੁੜੀ ਦਾ ਪਿਓ ਕੁੜੀ ਦੀ ਮਾਂ ਕੋਲ ਆਇਆ ਤੇ ਸਾਰੀ ਗੱਲ ਉਹਨੂੰ ਦੱਸੀ। ਉਹ ਕਹਿਣ ਲੱਗੀ, "ਤੈਨੂੰ ਸਮਝ ਨਹੀਂ ਆਉਂਦੀ, ਉਹ ਕੁੜੀ ਦਾ ਸਾਕ ਮੰਗਦਾ।" ਸਾਕ ਮਤਲਬ ਰਿਸ਼ਤਾ। ਉਹ ਰੋਜ਼ ਰਾਜੇ ਕੋਲ ਆਇਆ ਤੇ ਸਾਕ ਬਾਰੇ ਪੁੱਛਿਆ ਤਾਂ ਰਾਜਾ ਕਹਿਣ ਲੱਗਾ, "ਠੀਕ ਹੈ, ਸਾਕ ਦੇ ਦਿਓ।" ਉਹ ਗਰੀਬ ਬੰਦੇ ਸਨ। ਉਹਨਾਂ ਨੇ ਕਿਹਾ, "ਹੋਰ ਕੀ ਚਾਹੀਦਾ?" ਉਹਨਾਂ ਕੁੜੀ ਦਾ ਸਾਕ ਰਾਜੇ ਨੂੰ ਦੇ ਦਿੱਤਾ ਤੇ ਉਦੋਂ ਹੀ ਵਿਆਹ ਕਰ ਦਿੱਤਾ। ਉਹ ਕੁੜੀ ਵਿਆਹ ਕਰਵਾ ਕੇ ਰਾਜੇ ਦੇ ਘਰ ਚਲੀ ਗਈ। ਰਾਜੇ ਨੇ ਉਸ ਨੂੰ ਪਟਰਾਣੀ ਬਣਾ ਦਿੱਤਾ ਤੇ ਬਾਕੀ ਦੀਆਂ ਤਿੰਨ ਰਾਣੀਆਂ ਨੂੰ ਉਹਦੀਆਂ ਨੌਕਰਾਣੀਆਂ ਬਣਾ ਦਿੱਤਾ। ਜਦ ਉਹਦੇ ਉਮੀਦਵਾਰੀ ਹੋਈ ਤਾਂ ਰਾਜੇ ਨੇ ਉਹਦੀ ਚੰਗੀ ਖਾਤਰ ਕਰਨ ਦਾ ਹੁਕਮ ਦੇ ਦਿੱਤਾ। ਉੱਧਰ ਦੂਜੀਆਂ ਰਾਣੀਆਂ ਨੂੰ ਉਹਦੇ 'ਤੇ ਬੜਾ ਗੁੱਸਾ ਆਇਆ ਵੀ ਆਣ ਕੇ ਸਾਡੀ ਚੌਧਰ ਘਟਾ ਦਿੱਤੀ ਏ। ਉਹਨਾਂ ਨੇ ਉਹਦੇ ਤੋਂ ਬਦਲਾ ਲੈਣ ਦੀਆਂ ਤਰਕੀਬਾਂ ਸੋਚਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਉਸ ਕੁੜੀ ਦੇ ਮੁੰਡਾ ਤੇ ਕੁੜੀ ਪੈਦਾ ਹੋਏ, ਉਹਨਾਂ ਰਾਣੀਆਂ ਨੇ ਦਾਈ ਨੂੰ ਲਾਲਚ ਦੇ ਕੇ ਆਪਣੇ ਨਾਲ ਮਿਲਾ ਲਿਆ ਅਤੇ ਕਿਹਾ, "ਕੋਈ ਅਜਿਹਾ ਕੌਤਕ ਕਰ ਕਿ ਰਾਜਾ ਇਹਦੇ ਨਾਲ ਨਾਰਾਜ਼ ਹੋ ਜਾਵੇ।" ਦਾਈ ਨੇ ਮੁੰਡਾ ਕੁੜੀ ਜੰਮਣ ਵੇਲੇ ਹੀ ਰਾਣੀ ਨਾਲੋਂ ਮੁੰਡਾ ਕੁੜੀ ਚੁੱਕ ਲਏ ਤੇ ਕੁੱਤੀ ਦੇ ਕਤੂਰੇ ਉਹਦੇ ਨਾਲ ਪਾ ਦਿੱਤੇ। ਫੇਰ ਮੁੰਡੇ ਕੁੜੀ ਨੂੰ ਘੜੇ ਵਿੱਚ ਪਾਇਆ ਤੇ ਉਹ ਘੜਾ ਦਰਿਆ ਦੇ ਵਿੱਚ ਰੋੜ੍ਹ ਦਿੱਤਾ। ਉੱਧਰੋਂ ਰਾਜੇ ਨੂੰ ਜਦ ਪਤਾ ਲੱਗਾ, ਉਹ ਵੇਖਣ ਲਈ ਆਇਆ। ਉਹਨੇ ਆਣ ਕੇ ਦਾਈ ਨੂੰ ਪੁੱਛਿਆ ਤਾਂ ਰਾਜੇ ਨੇ ਕਿਹਾ, "ਦਾਈਏ, ਕੁਝ ਤਾਂ ਦੱਸ।" ਦਾਈ ਨੇ ਕਿਹਾ, "ਰਾਜਾ, ਪੁੱਛ ਕੁਝ ਨਾ।" ਰਾਜੇ ਨੇ ਫੇਰ ਆਖਿਆ, "ਦੱਸ।" ਉਹਨੇ ਫੇਰ ਕਿਹਾ, "ਰਾਜਾ, ਕੁਝ ਨਾ ਪੁੱਛ।" ਜਦੋਂ ਰਾਜੇ ਨੇ ਤੀਜੀ ਵਾਰ ਪੁੱਛਿਆ ਤਾਂ ਦਾਈ ਨੇ ਕਿਹਾ, "ਰਾਜਾ, ਦੱਸਣ ਵਾਲੀ ਗੱਲ ਨਹੀਂ, ਰਾਣੀ ਨੂੰ ਦੋ ਕਤੂਰੇ ਹੋਏ ਨੇ।" ਰਾਜੇ ਨੂੰ ਬੜਾ ਗੁੱਸਾ ਆਇਆ। ਉਹਨੇ ਕਿਹਾ, "ਇਹ ਮੈਨੂੰ ਐਵੇਂ ਝੂਠ ਕਹਿੰਦੀ ਸੀ ਕਿ ਮੇਰੇ ਘਰ ਚੰਦ ਰਾਜਾ ਹੋਣਾ।" ਉਹਨੇ ਰਾਣੀ ਨੂੰ ਕੈਦ ਕਰਨ ਦਾ ਹੁਕਮ ਦੇ ਦਿੱਤਾ। ਉਹਨੇ ਉਹਨਾਂ ਤਿੰਨਾਂ ਰਾਣੀਆਂ ਨੂੰ ਫੇਰ ਆਪਣੀਆਂ ਰਾਣੀਆਂ ਬਣਾ ਲਿਆ ਤੇ ਉਹ ਵਸਣ ਲੱਗੀਆਂ। ਉੱਧਰ ਉਹ ਘੜਾ ਦਰਿਆ ਵਿੱਚ ਰੁੜ੍ਹਦਾ ਰੁੜ੍ਹਦਾ ਇੱਕ ਸਾਧੂ ਦੀ ਕੁਟੀਆ ਕੋਲ ਪਹੁੰਚ ਕੇ ਦਰਿਆ ਦੇ ਕੰਢੇ ਲੱਗ ਗਿਆ। ਸਾਧੂ ਨੇ ਉਹ ਘੜਾ ਫੜ ਲਿਆ ਤੇ ਦਰਿਆ ਵਿੱਚੋਂ ਬਾਹਰ ਕੱਢਿਆ। ਜਦ ਉਹਨੇ ਵੇਖਿਆ ਕਿ ਘੜੇ ਵਿੱਚ ਬੱਚੇ ਹਨ, ਉਹ ਬੜਾ ਹੈਰਾਨ ਹੋਇਆ ਤੇ ਉਹਨੇ ਬੱਚਿਆਂ ਨੂੰ ਪਾਲਣਾ ਪੋਸਣਾ ਸ਼ੁਰੂ ਕਰ ਦਿੱਤਾ। ਉਹਨੇ ਸਮਝਿਆ ਕਿ ਇਹ ਕੁਦਰਤ ਦਾ ਹੁਕਮ ਏ। ਸਾਧੂ ਦੀ ਕਰਾਮਾਤ ਨਾਲ ਅਰਸ਼ਾਂ ਵਿੱਚੋਂ ਇੱਕ ਬੱਕਰੀ ਆਈ ਤੇ ਬੱਚਿਆਂ ਨੂੰ ਦੁੱਧ ਚੁੰਘਾਉਣ ਲੱਗੀ। ਬੱਚੇ ਬੱਕਰੀ ਦਾ ਦੁੱਧ ਚੁੰਘ ਚੁੰਘ ਕੇ ਵੱਡੇ ਹੋਣ ਲੱਗੇ। ਜਦੋਂ ਬੱਚੇ ਵੱਡੇ ਹੋਏ ਤਾਂ ਸਾਧੂ ਨੇ ਉਹਨਾਂ ਨੂੰ ਵਿੱਦਿਆ ਪੜ੍ਹਾਉਣੀ ਸ਼ੁਰੂ ਕਰ ਦਿੱਤੀ। ਮੁੰਡਾ ਤੇ ਕੁੜੀ ਵਿੱਦਿਆ ਵਿੱਚ ਤਾਕ ਹੋ ਗਏ ਤੇ ਉਹ ਵੱਡੇ ਹੋ ਗਏ। ਸਾਧੂ ਨੇ ਮੁੰਡੇ ਨੂੰ ਇੱਕ ਨਕਸ਼ ਦਿੱਤਾ ਤੇ ਕਿਹਾ, "ਇਹ ਗਲੇ ਵਿੱਚ ਪਾ ਲੈ, ਤੇਰੇ 'ਤੇ ਕੋਈ ਵੀ ਵਾਰ ਨਹੀਂ ਕਰ ਸਕੇਗਾ।" ਸਾਧੂ ਨੇ ਮੁੰਡੇ ਦੇ ਮੱਥੇ ਉੱਪਰ ਪੱਟੀ ਵੀ ਬੰਨ੍ਹ ਦਿੱਤੀ ਤੇ ਕੁੜੀ ਦੀ ਚੀਚੀ ਉੱਤੇ ਪੱਟੀ ਵਲ੍ਹੇਟ ਦਿੱਤੀ ਤਾਂ ਕਿ ਚੰਦ ਤੇ ਤਾਰੇ ਦਾ ਪਤਾ ਨਾ ਲੱਗੇ।
ਤੇ ਕਿਹਾ, "ਤੁਸੀਂ ਪੱਟੀਆਂ ਨਾ ਲਾਹਿਓ, ਫੇਰ ਤੁਹਾਨੂੰ ਕੋਈ ਖ਼ਤਰਾ ਨਹੀਂ ਹੋਵੇਗਾ।" ਕੁਝ ਸਮਾਂ ਪਾ ਕੇ ਸਾਧੂ ਕਹਿੰਦਾ, "ਪੁੱਤਰੋ, ਤੁਸੀਂ ਬਾਲਣ ਇਕੱਠਾ ਕਰੋ, ਮੇਰਾ ਸਮਾਉਣ ਦਾ ਵੇਲਾ ਆ ਗਿਆ ਹੈ।" ਸਾਧੂ ਨੇ ਉਹਨਾਂ ਨੂੰ ਹੁਕਮ ਦਿੱਤਾ, "ਜਦੋਂ ਮੈਂ ਸਮਾ ਜਾਵਾਂ, ਤੁਸੀਂ ਮੇਰੀ ਸਵਾਹ ਦਰਿਆ ਵਿੱਚ ਰੋੜ੍ਹ ਦੇਣੀ।" ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਸਭ ਦਾ ਜੀ। ਬਹੁਤ ਬਹੁਤ ਸਵਾਗਤ ਹੈ ਜੀ। ਸਾਧੂ ਨੇ ਉਹਨਾਂ ਨੂੰ ਪਊਏ ਦਿੱਤੇ ਤੇ ਕਿਹਾ, "ਆਹ ਲਓ ਪਊਏ," ਤੇ ਇਹ ਪਾ ਕੇ ਕਿਹਾ, "ਚਲੋ ਮੇਰੇ ਗੁਰੂ ਦੇ ਪਈਓ ਸਾਡੇ ਸ਼ਹਿਰ।" ਉਹਨਾਂ ਹੈਰਾਨ ਹੋ ਕੇ ਸਾਧੂ ਨੂੰ ਪੁੱਛਿਆ, "ਕੀ ਇਹ ਸਾਡਾ ਸ਼ਹਿਰ ਨਹੀਂ?" ਉਸ ਨੇ ਉਹਨੂੰ ਸਾਰੀ ਗੱਲ ਦੱਸ ਦਿੱਤੀ। ਉਹਨੇ ਉਹਨਾਂ ਨੂੰ ਇੱਕ ਸਿੱਪੀ ਦਿੱਤੀ ਤੇ ਕਿਹਾ, "ਤੁਸੀਂ ਜੋ ਕੁਝ ਵੀ ਮੰਗੋਗੇ, ਇਹ ਸਿੱਪੀ ਤੁਹਾਨੂੰ ਜ਼ਰੂਰ ਦੇਵੇਗੀ।" ਇੰਨਾ ਕਹਿ ਕੇ ਸਾਧੂ ਸਮਾ ਗਿਆ। ਮੁੰਡੇ ਤੇ ਕੁੜੀ ਨੇ ਸਾਧੂ ਦਾ ਸੰਸਕਾਰ ਕੀਤਾ, ਉਹਦੀ ਭਸਮ ਦਰਿਆ ਵਿੱਚ ਰੋੜ੍ਹ ਦਿੱਤੀ। ਸਾਧੂ ਦੀ ਭਸਮ ਦਰਿਆ ਵਿੱਚ ਰੋੜ੍ਹ ਕੇ ਮੁੰਡੇ ਤੇ ਕੁੜੀ ਨੇ ਸਿੱਪੀ ਲਈ ਤੇ ਪਊਏ ਉੱਤੇ ਖਲੋ ਕੇ ਕਿਹਾ, "ਚਲੋ ਮੇਰੇ ਗੁਰ ਦੇ ਪਈਓ ਸਾਡੇ ਸ਼ਹਿਰ।" ਪਊਆ ਨੇ ਉਹਨਾਂ ਨੂੰ ਉਡਾਇਆ ਤੇ ਉਹ ਆਪਣੇ ਸ਼ਹਿਰ ਆ ਜਾਂਦੇ ਆ। ਆਪਣੇ ਸ਼ਹਿਰ ਆ ਕੇ ਉਹਨਾਂ ਸਿੱਪੀ ਤੋਂ ਮਾਇਆ ਮੰਗੀ ਤੇ ਸ਼ਹਿਰ ਵਿੱਚ ਵਧੀਆ ਮਹਿਲ ਪਾ ਲਿਆ ਤੇ ਉੱਥੇ ਰਹਿਣ ਲੱਗ ਪਏ। ਉਹਨਾਂ ਨੇ ਇੱਕ ਸਿਆਣੇ ਬੰਦੇ ਨੂੰ ਆਪਣਾ ਨੌਕਰ ਰੱਖ ਲਿਆ। ਉਹਨੂੰ ਕਿਹਾ, "ਤੂੰ ਹੋਰ ਕੋਈ ਕੰਮ ਨਹੀਂ ਕਰਨਾ, ਸਿਰਫ ਬੂਹਿਆਂ ਅੱਗੇ ਹੀ ਬੈਠੇ ਰਹਿਣਾ।" ਮੁੰਡੇ ਨੇ ਉਸ ਨੌਕਰ ਕੋਲੋਂ ਉਸ ਸ਼ਹਿਰ ਦੇ ਰਾਜੇ ਬਾਰੇ ਪੁੱਛਿਆ। ਨੌਕਰ ਨੇ ਸਾਰੀ ਹਕੀਕਤ ਮੁੰਡੇ ਨੂੰ ਦੱਸੀ। ਇੱਕ ਦਿਨ ਜਦੋਂ ਮੁੰਡਾ ਨਹਾਉਣ ਲੱਗਾ ਤਾਂ ਉਹਦੇ ਮੱਥੇ ਉੱਪਰੋਂ ਪੱਟੀ ਲਹਿ ਗਈ। ਉੱਧਰੋਂ ਰਾਣੀਆਂ ਵੀ ਆਪਣੇ ਮਹਿਲਾਂ ਵਿੱਚ ਖਲੋਤੀਆਂ ਸਨ। ਉਹਨਾਂ ਨੇ ਮੁੰਡੇ ਦੇ ਮੱਥੇ ਵਿੱਚੋਂ ਚੰਦ ਦੀ ਰੋਸ਼ਨੀ ਨਿਕਲਦੀ ਵੇਖੀ ਤਾਂ ਉਹਨਾਂ ਉਸ ਮੁੰਡੇ ਨੂੰ ਪਛਾਣ ਲਿਆ। ਮੁੰਡੇ ਨੂੰ ਪਛਾਣ ਕੇ ਉਹਨਾਂ ਨੂੰ ਬੜਾ ਫਿਕਰ ਲੱਗਾ। ਉਹਨਾਂ ਨੇ ਦਾਈ ਨੂੰ ਬੁਲਾਇਆ ਤੇ ਪੁੱਛਿਆ ਕਿ ਤੂੰ ਤਾਂ ਕਹਿੰਦੀ ਸੀ ਮੈਂ ਮੁੰਡੇ ਤੇ ਕੁੜੀ ਨੂੰ ਮਾਰ ਦਿੱਤਾ, ਤੇ ਉਹ ਫੇਰ ਇੱਥੇ ਕਿਵੇਂ ਆ ਗਏ? ਰਾਣੀਆਂ ਨੇ ਰਾਜੇ ਨੂੰ ਆਖਿਆ, "ਹੇ ਰਾਜਾ, ਉਹ ਵੇਖ, ਕੋਈ ਹੋਰ ਰਾਜਾ ਆਪਣੇ ਸ਼ਹਿਰ ਆ ਗਿਆ ਤੇ ਉਹਨੇ ਸਾਡੇ ਉੱਪਰ ਚੜ੍ਹਾਈ ਕਰ ਦੇਣੀ ਆ।" ਉਹਨੂੰ ਰਾਣੀਆਂ ਨੇ ਮੁੰਡੇ ਦੇ ਮਹਿਲ ਦਿਖਾਏ ਤੇ ਕਿਹਾ, "ਜਾ, ਜਾ ਕੇ ਪਤਾ ਕਰ ਕਿ ਇਹ ਕੌਣ ਏ?" ਰਾਜਾ ਆਪਣੇ ਵਜ਼ੀਰ ਨੂੰ ਨਾਲ ਲੈ ਕੇ ਮੁੰਡੇ ਦੇ ਮਹਿਲਾਂ 'ਚੋਂ ਜਾਂਦਾ ਤੇ ਪੁੱਛਦਾ, "ਤੁਸੀਂ ਕੌਣ ਹੋ? ਤੂੰ ਕੌਣ ਏ? ਤੂੰ ਕੋਈ ਰਾਜਾ ਏ?" ਮੁੰਡੇ ਨੇ ਕਿਹਾ, "ਮੈਂ ਰਾਜਾ ਨਹੀਂ, ਮੈਂ ਤਾਂ ਸੌਦਾਗਰ ਹਾਂ ਤੇ ਵੱਖੋ ਵੱਖਰੇ ਸ਼ਹਿਰਾਂ ਵਿੱਚ ਵਪਾਰ ਕਰਨ ਜਾਂਦਾ। ਅੱਗੇ ਪਤਾ ਨਹੀਂ ਮੈਂ ਕਿਹੜੇ ਸ਼ਹਿਰ ਜਾਣਾ।" ਇੰਨੀ ਗੱਲ ਸੁਣ ਕੇ ਰਾਜਾ ਤੇ ਵਜ਼ੀਰ ਵਾਪਸ ਆ ਗਏ। ਰਾਣੀਆਂ ਨੂੰ ਫੇਰ ਚਿੰਤਾ ਹੋਈ। ਉਹਨਾਂ ਦਾਈ ਨੂੰ ਸੱਦਿਆ ਕਿ ਤੂੰ ਤਾਂ ਕਹਿੰਦੀ ਸੀ ਮੈਂ ਮਾਰ ਦਿੱਤੇ, ਦੱਸ ਤੂੰ ਉਹਨਾਂ ਨੂੰ ਕੀ ਕੀਤਾ ਸੀ, ਨਹੀਂ ਤਾਂ ਅਸੀਂ ਤੈਨੂੰ ਮਰਵਾ ਦੇਣਾ। ਜੇ ਤੂੰ ਨਾ ਦੱਸਿਆ ਤਾਂ ਰਾਜੇ ਨੇ ਤੈਨੂੰ ਵੀ ਮਰਵਾ ਦੇਣਾ ਤੇ ਸਾਨੂੰ ਵੀ। ਦਾਈ ਕਹਿੰਦੀ, ਮੈਂ ਤਾਂ ਉਹਨਾਂ ਨੂੰ ਘੜੇ ਵਿੱਚ ਪਾ ਕੇ ਰੋੜ੍ਹ ਦਿੱਤਾ ਸੀ, ਅੱਗੋਂ ਪਤਾ ਨਹੀਂ ਕੀ ਹੋਇਆ।
ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਹੁਣੇ ਬਿੱਲੇ ਲਗਾ ਦਿੰਦੀ ਹਾਂ। ਦਾਈ ਨੇ ਪਿੰਨੀਆਂ ਬਣਾਈਆਂ ਤੇ ਉਹਨਾਂ ਵਿੱਚ ਜ਼ਹਿਰ ਪਾ ਲਿਆ। ਉਹ ਮੁੰਡੇ ਦੇ ਮਹਿਲਾਂ ਵਿੱਚ ਚਲੀ ਗਈ। ਮੁੰਡਾ ਉਦੋਂ ਸ਼ਿਕਾਰ ਖੇਡਣ ਗਿਆ ਹੋਇਆ ਸੀ। ਦਾਈ ਉਹਦੀ ਭੈਣ ਨੂੰ ਪਿੰਨੀਆਂ ਦਿੰਦੀ ਆ ਤੇ ਕਹਿੰਦੀ ਆ, ਆਹ ਖਾ ਲਿਓ, ਇਹ ਰਾਜੇ ਨੇ ਤੁਹਾਡੇ ਲਈ ਘਲਾਈਆਂ। ਕੁੜੀ ਨੇ ਉਹ ਪਿੰਨੀਆਂ ਲੈ ਕੇ ਰੱਖ ਲਈਆਂ। ਜਦੋਂ ਮੁੰਡਾ ਸ਼ਿਕਾਰ ਖੇਡ ਕੇ ਵਾਪਸ ਆਇਆ ਤਾਂ ਉਹਨੂੰ ਉਹਦੀ ਭੈਣ ਨੇ ਦੱਸਿਆ ਕਿ ਰਾਜੇ ਨੇ ਸਾਡੇ ਲਈ ਪਿੰਨੀਆਂ ਘਲਾਈਆਂ ਹਨ। ਮੁੰਡਾ ਕੁੜੀ ਨੂੰ ਕਹਿੰਦਾ, ਤੂੰ ਇਹ ਪਿੰਨੀਆਂ ਕਿਉਂ ਲਈਆਂ? ਆਪਣੇ ਕੋਲ ਸਾਧੂ ਦੀ ਦਿੱਤੀ ਹੋਈ ਸਿੱਪੀ ਆ, ਉਹਦੇ ਤੋਂ ਜੋ ਮਰਜ਼ੀ ਮੰਗਣਾ ਮੰਗ ਲਈਏ, ਆਪਾਂ ਨੂੰ ਪਿੰਨੀਆਂ ਦੀ ਕੀ ਲੋੜ ਸੀ? ਇਹਦੇ ਪਿੱਛੇ ਮੈਨੂੰ ਕੋਈ ਚਾਲ ਲੱਗਦੀ ਹੈ, ਤੂੰ ਕਿਸੇ ਤੋਂ ਕੋਈ ਵੀ ਚੀਜ਼ ਨਾ ਲਿਆ ਕਰ। ਮੁੰਡੇ ਨੇ ਉਹ ਪਿੰਨੀਆਂ ਲਈਆਂ ਤੇ ਭੋਰ ਕੇ ਜਾਨਵਰਾਂ ਨੂੰ ਪਾ ਦਿੱਤੀਆਂ। ਜਦ ਜਾਨਵਰਾਂ ਨੇ ਪਿੰਨੀਆਂ ਖਾਧੀਆਂ ਤਾਂ ਉਹ ਸਾਰੇ ਦੇ ਸਾਰੇ ਮਰ ਗਏ। ਇੰਜ ਉਹ ਦੋਨੇ ਭੈਣ ਭਰਾ ਬਚ ਗਏ। ਰਾਣੀਆਂ ਨੂੰ ਪਤਾ ਲੱਗਾ ਤਾਂ ਉਹਨਾਂ ਦਾਈ ਨੂੰ ਸੱਦਿਆ ਤੇ ਕਿਹਾ, ਉਹ ਤਾਂ ਫੇਰ ਬਚ ਗਏ ਨੇ, ਕੋਈ ਹੋਰ ਚਾਰਾ ਕਰ। ਦਾਈ ਫੇਰ ਮੁੰਡੇ ਦੇ ਮਹਿਲਾਂ ਵਿੱਚ ਜਾਂਦੀ ਆ, ਪਰ ਉਹ ਕੁੜੀ ਬੂਹਾ ਨਹੀਂ ਖੋਲ੍ਹਦੀ। ਦਾਈ ਬਾਰ-ਬਾਰ ਉਹਨੂੰ ਵਾਜਾਂ ਮਾਰਦੀ ਹੈ ਤੇ ਬੂਹਾ ਖੜਕਾਉਂਦੀ ਹੈ, ਪਰ ਕੁੜੀ ਬੂਹਾ ਨਹੀਂ ਖੋਲ੍ਹਦੀ। ਅਖੀਰ ਵਿੱਚ ਥੱਕ ਹਾਰ ਕੇ ਉਹ ਕਹਿੰਦੀ ਆ ਕਿ ਰਾਜੇ ਨੇ ਗੋਲੀ ਘਲਾਈ ਏ। ਰਾਜਾ ਆਂਹਦਾ ਏ ਕਿ ਆਪਣੇ ਮਹਿਲਾਂ ਸਾਹਮਣੇ ਇੱਕ ਵਧੀਆ ਬਾਗ ਲਵਾ ਤੇ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਬੂਟੇ ਹੋਣ। ਜਦ ਕੁੜੀ ਦਾ ਭਰਾ ਸ਼ਿਕਾਰ ਖੇਡ ਕੇ ਵਾਪਸ ਆਇਆ ਤਾਂ ਉਹਨੇ ਆਪਣੇ ਭਰਾ ਨੂੰ ਦੱਸਿਆ ਕਿ ਰਾਜੇ ਨੇ ਗੋਲੀ ਘਲਾਈ ਸੀ, ਉਹ ਕਹਿੰਦੀ ਸੀ ਆਪਣੇ ਭਰਾ ਨੂੰ ਆਖੀਂ ਮਹਿਲਾਂ ਅੱਗੇ ਬਾਗ ਲਵਾਏ ਤੇ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਬੂਟੇ ਹੋਣ। ਮੁੰਡਾ ਕਹਿੰਦਾ, ਮੈਂ ਆਪ ਜਾ ਕੇ ਰਾਜੇ ਨਾਲ ਗੱਲ ਕਰਦਾ। ਉੱਧਰ ਰਾਣੀਆਂ ਵੀ ਰਾਜੇ ਨੂੰ ਕਹਿੰਦੀਆਂ ਕਿ ਮੁੰਡੇ ਨੂੰ ਆਖੋ ਆਪਣੇ ਮਹਿਲਾਂ ਸਾਹਮਣੇ ਤਰ੍ਹਾਂ ਤਰ੍ਹਾਂ ਦੇ ਬੂਟੇ ਹੋਣ। ਰਾਜਾ ਕਹਿੰਦਾ, ਚੰਗਾ। ਜਦੋਂ ਮੁੰਡਾ ਰਾਜੇ ਕੋਲ ਪੁੱਛਣ ਆਉਂਦਾ ਤਾਂ ਰਾਜਾ ਵੀ ਉਹਨੂੰ ਬਾਗ ਲਵਾਉਣ ਲਈ ਕਹਿੰਦਾ ਏ। ਮੁੰਡਾ ਕਹਿੰਦਾ, ਬਾਗ ਵਿੱਚ ਤਾਂ ਇੱਕ ਦਿਨ ਵਿੱਚ ਹੀ ਲੱਗ ਜਾਊ, ਪਰ ਮੈਂ ਤੇਰੀ ਇੱਕ ਰਾਣੀ ਦਾ ਡੋਲਾ ਲੈ ਲੈਣਾ ਏ। ਰਾਜਾ ਆਪਣੇ ਵਜ਼ੀਰ ਨਾਲ ਸਲਾਹ ਕਰਦਾ। ਵਜ਼ੀਰ ਕਹਿੰਦਾ, ਚਲੋ ਆਪਣੇ ਕੋਲ ਇੱਕ ਰਾਣੀ ਹੈਗੀ ਆ ਜਿਹਨੇ ਕਤੂਰੇ ਜੰਮੇ ਸੀ ਤੇ ਕੈਦ ਕੀਤੀ ਹੋਈ ਏ, ਉਹ ਦੇ ਦੇਵਾਂਗੇ। ਰਾਜੇ ਨੂੰ ਉਸ ਵਜ਼ੀਰ ਦੀ ਗੱਲ ਪਸੰਦ ਆ ਜਾਂਦੀ ਆ। ਉਹ ਮੁੰਡੇ ਨੂੰ ਕਹਿੰਦਾ, ਠੀਕ ਹੈ, ਅਸੀਂ ਤੈਨੂੰ ਰਾਣੀ ਦਾ ਡੋਲਾ ਦੇ ਦਿਆਂਗੇ ਤੇ ਇੱਕੋ ਦਿਨ 'ਚ ਬਾਗ ਲਵਾ ਦੇ। ਮੁੰਡਾ ਕਹਿੰਦਾ, ਮੈਂ ਕੈਦ ਹੋਈ ਰਾਣੀ ਦਾ ਡੋਲਾ ਨਹੀਂ ਲੈਣਾ, ਮੈਂ ਤਾਂ ਮਹਿਲਾਂ ਵਿਚਲੀਆਂ ਵਿੱਚੋਂ ਇੱਕ ਦਾ ਡੋਲਾ ਲਊਂਗਾ। ਰਾਜਾ ਫੇਰ ਵਜ਼ੀਰ ਨੂੰ ਪੁੱਛਦਾ। ਵਜ਼ੀਰ ਕਹਿੰਦਾ, ਇਹਦੇ ਕੋਲੋਂ ਕਿਵੇਂ ਇੱਕ ਦਿਨ 'ਚ ਬਾਗ ਲੱਗ ਜਾਊ, ਆਪਾਂ ਸ਼ਰਤ ਮੰਨ ਲੈਂਦੇ ਹਾਂ। ਰਾਜੇ ਨੇ ਕਿਹਾ, ਠੀਕ ਹੈ। ਉਹ ਮੁੰਡੇ ਨੂੰ ਕਹਿੰਦਾ, ਜੇ ਤੂੰ ਇੱਕੋ ਦਿਨ ਵਿੱਚ ਬਾਗ ਲਵਾ ਦੇਵੇਂਗਾ ਤਾਂ ਅਸੀਂ ਤੈਨੂੰ ਮਹਿਲਾਂ ਵਾਲੀ ਰਾਣੀ ਦਾ ਡੋਲਾ ਦੇ ਦੇਵਾਂਗੇ। ਮੁੰਡੇ ਨੇ ਕਿਹਾ, ਚੰਗਾ। ਉਹ ਇੰਨਾ ਕਹਿ ਕੇ ਘਰ ਨੂੰ ਆ ਗਿਆ ਤੇ ਆ ਕੇ ਉਸ ਸਿੱਪੀ ਨੂੰ ਕਿਹਾ ਕਿ ਬਾਗ ਲਵਾ ਦੇ। ਸਿੱਪੀ ਨੇ ਰਾਤੋਂ ਰਾਤ ਹੀ ਵਧੀਆ ਬਾਗ ਲਵਾ ਦਿੱਤਾ। ਅਗਲੇ ਦਿਨ ਮੁੰਡਾ ਫੇਰ ਰਾਜੇ ਦੀ ਕਚਹਿਰੀ ਵਿੱਚ ਗਿਆ ਤੇ ਕਹਿਣ ਲੱਗਾ, ਬਾਗ ਲੱਗ ਗਿਆ, ਜਾ ਕੇ ਦੇਖ ਲਓ, ਨਾਲ ਡੋਲਾ ਦੇ ਦਿਓ। ਰਾਜਾ ਤੇ ਵਜ਼ੀਰ ਬਾਗ ਦੇਖਣ ਗਏ। ਜਦ ਉਹਨਾਂ ਨੇ ਬਾਗ ਵਿੱਚ ਵਧੀਆ ਵਧੀਆ ਫੁੱਲ ਖਿੜੇ ਵੇਖੇ ਤਾਂ ਬੜੇ ਖੁਸ਼ ਹੋਏ।
ਉਹਨਾਂ ਨੇ ਮੁੰਡੇ ਨੂੰ ਇੱਕ ਰਾਣੀ ਦਾ ਡੋਲਾ ਦੇ ਦਿੱਤਾ। ਮੁੰਡੇ ਨੇ ਡੋਲਾ ਲਿਆਂਦਾ ਤੇ ਲਿਆ ਕੇ ਰਾਣੀ ਨੂੰ ਆਪਣੇ ਮਹਿਲਾਂ ਵਿੱਚ ਕੈਦ ਕਰ ਲਿਆ। ਦੂਜੀਆਂ ਦੋ ਰਾਣੀਆਂ ਬੜੀਆਂ ਦੁਖੀ ਹੋਈਆਂ ਕਿ ਉਹ ਮੁੰਡਾ ਤਾਂ ਇਸ ਵਾਰ ਵੀ ਬਚ ਗਿਆ। ਉਹਨਾਂ ਰਾਜੇ ਨੂੰ ਫੇਰ ਚੁੱਕਿਆ ਕਿ ਰਾਜਾ, ਬਾਗ ਤਾਂ ਲੱਗ ਗਿਆ ਹੈ, ਪਰ ਇਹ ਵੀਰਾਨ, ਇਹਦੇ ਇੱਕ ਇੱਕ ਬੂਟੇ ਨਾਲ ਇੱਕ ਇੱਕ ਕੋਇਲ ਹੋਣੀ ਚਾਹੀਦੀ ਹੈ। ਰਾਜੇ ਨੇ ਮੁੰਡੇ ਤੇ ਸੱਦਿਆ ਤੇ ਕਿਹਾ, ਬਾਗ ਵਿੱਚ ਇੱਕ ਇੱਕ ਬੂਟੇ ਨਾਲ ਇੱਕ ਕੋਇਲ ਹੋਣੀ ਚਾਹੀਦੀ ਆ। ਮੁੰਡੇ ਨੇ ਰਾਜੇ ਨੂੰ ਕਿਹਾ ਕਿ ਜੇ ਮੈਂ ਇੱਕ ਇੱਕ ਬੂਟੇ ਉੱਪਰ ਇੱਕ ਇੱਕ ਕੋਇਲ ਬਿਠਾ ਦੇਵਾਂ ਤਾਂ ਮੈਂ ਇੱਕ ਹੋਰ ਰਾਣੀ ਦਾ ਡੋਲਾ ਲਊਂਗਾ। ਰਾਜੇ ਨੇ ਕਿਹਾ, ਚੰਗਾ, ਲੈ ਲਵੀਂ। ਮੁੰਡਾ ਰਾਜੇ ਦੀ ਗੱਲ ਸੁਣ ਕੇ ਘਰ ਨੂੰ ਆ ਜਾਂਦਾ ਤੇ ਘੋੜਾ ਲੈ ਕੇ ਜੰਗਲਾਂ ਨੂੰ ਤੁਰ ਜਾਂਦਾ। ਉਹ ਤੁਰਿਆ ਜਾਂਦਾ, ਅੱਗੇ ਇੱਕ ਦਰਿਆ ਆਉਂਦਾ। ਉਹ ਦੇਖਦਾ ਦਰਿਆ ਦੇ ਕੰਢੇ ਇੱਕ ਕੋਠਾ ਹੈ ਤੇ ਉਸ ਕੋਠੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਜਨਾਨੀ ਬੈਠੀ ਆ। ਉਹ ਜਨਾਨੀ ਪਹਿਲਾਂ ਉਹਨਾਂ ਨੂੰ ਵੇਖ ਕੇ ਹੱਸਦੀ ਆ, ਫਿਰ ਰੋਣ ਲੱਗ ਪੈਂਦੀ ਆ। ਉਹ ਮੁੰਡਾ ਉਹਨੂੰ ਹੱਸਣ ਤੇ ਰੋਣ ਦਾ ਕਾਰਨ ਪੁੱਛਦਾ। ਉਹ ਕਹਿੰਦੀ ਹੈ, ਹੱਸੀ ਮੈਂ ਇਸ ਕਰਕੇ ਜ਼ਿੰਦਗੀ 'ਚ ਪਹਿਲੀ ਵਾਰੀ ਆਦਮੀ ਦੀ ਸੂਰਤ ਦੇਖੀ ਹੈ ਤੇ ਰੋਈ ਮੈਂ ਇਸ ਕਰਕੇ ਕਿ ਹੁਣ ਦਿਓ ਆ ਜਾਊਗਾ ਤੇ ਉਹ ਤੈਨੂੰ ਖਾ ਜਾਊਗਾ। ਮੁੰਡਾ ਕਹਿੰਦਾ, ਕੋਈ ਗੱਲ ਨਹੀਂ, ਪਰ ਤੂੰ ਇਹ ਦੱਸ, ਉਹ ਤੂੰ ਦਿਓ ਦੀ ਕੈਦ ਵਿੱਚੋਂ ਨਿਕਲਣਾ ਚਾਹੁੰਦੀ ਹੈ ਕਿ ਨਹੀਂ? ਉਹ ਕਹਿੰਦੀ, ਨਿਕਲਣਾ। ਇੰਨੀ ਦੇਰ ਨੂੰ ਦਿਓ ਆਦਮ ਬੋ ਆਦਮ ਬੋ ਕਰਦਾ ਆ ਜਾਂਦਾ ਤੇ ਮੁੰਡਾ ਉਹਦੇ ਸਾਹਮਣੇ ਸਾਧੂ ਵੱਲੋਂ ਦਿੱਤਾ ਨਕਸ਼ ਕਰਦਾ ਦਿਓ ਦੇਖ ਕੇ ਦੌੜ ਜਾਂਦਾ। ਦਿਓ ਨੂੰ ਕਹਿੰਦਾ ਕਿ ਮੈਨੂੰ ਜਾਣ ਦੇ। ਮੁੰਡਾ ਕਹਿੰਦਾ, ਪਹਿਲਾਂ ਸਹੁੰ ਖਾ। ਦਿਓ ਸਹੁੰ ਖਾਂਦਾ ਸੁਲੇਮਾਨ ਦੀ। ਮੁੰਡਾ ਉਹਨੂੰ ਛੱਡ ਦਿੰਦਾ ਤੇ ਕੁੜੀ ਨੂੰ ਆਪਣੇ ਨਾਲ ਲੈ ਕੇ ਆ ਜਾਂਦਾ। ਜਦੋਂ ਮਹਿਲਾਂ ਵਿੱਚ ਆਉਂਦਾ ਤਾਂ ਆਪਣੀ ਭੈਣ ਨੂੰ ਕਹਿੰਦਾ, ਲੈ, ਮੈਂ ਇਹ ਕੁੜੀ ਲੈ ਆਇਆ, ਤੇਰਾ ਜੀਅ ਲੱਗਾ ਰਿਹਾ ਕਰੂਗਾ। ਉਹਦੀ ਭੈਣ ਕਹਿੰਦੀ, ਤੂੰ ਅਸਲੀ ਕੰਮ ਤਾਂ ਕੀਤਾ ਹੀ ਨਹੀਂ ਜਿੱਧਰ ਤੂੰ ਗਿਆ ਸੈਂ। ਉਹ ਕੁੜੀ ਪੁੱਛਦੀ ਆ ਕਿ ਕਿਹੜਾ ਕੰਮ ਕਰਨ ਗਿਆ ਸਾਂ? ਮੁੰਡੇ ਦੀ ਭੈਣ ਕਹਿੰਦੀ, ਇਹ ਤਾਂ ਕੋਇਲਾਂ ਲੈਣ ਗਿਆ ਸੀ। ਕੁੜੀ ਆਂਹਦੀ ਹੈ, ਕੋਇਲਾ ਰਾਣੀ ਤਾਂ ਮੈਂ ਆ, ਤੁਸੀਂ ਮੈਨੂੰ ਦੱਸੋ ਕਿੰਨੀਆਂ ਕੋਇਲਾਂ ਚਾਹੀਦੀਆਂ ਹਨ? ਉਹਨੇ ਕਿਹਾ, ਰਾਜੇ ਦਾ ਹੁਕਮ ਹੈ, ਬਾਗ ਦੇ ਹਰ ਬੂਟੇ ਨਾਲ ਇੱਕ ਇੱਕ ਕੋਇਲ ਹੋਣੀ ਚਾਹੀਦੀ ਹੈ। ਕੋਇਲਾ ਰਾਣੀ ਨੇ ਬਾਗ ਵਿੱਚ ਕੋਇਲਾਂ ਹੀ ਕੋਇਲਾਂ ਕਰ ਦਿੱਤੀਆਂ। ਜਦੋਂ ਬਾਗ ਦੇ ਹਰ ਬੂਟੇ ਉੱਤੇ ਕੋਇਲਾਂ ਹੋ ਗਈਆਂ, ਮੁੰਡਾ ਰਾਜੇ ਨੂੰ ਜਾ ਕੇ ਕਹਿੰਦਾ, ਆਓ ਜੀ, ਆ ਕੇ ਬਾਗ ਦੇ ਹਰ ਬੂਟੇ ਨੂੰ ਦੇਖ ਲਓ। ਰਾਜਾ ਤੇ ਵਜ਼ੀਰ ਬਾਗ ਦੇਖਣ ਆਏ ਤੇ ਜਦੋਂ ਉਹਨਾਂ ਦੇਖਿਆ ਕਿ ਬਾਗ ਦੇ ਹਰ ਬੂਟੇ ਨਾਲ ਕੋਇਲਾਂ ਹਨ, ਉਹਨਾਂ ਨੇ ਦੂਜੀ ਰਾਣੀ ਦਾ ਡੋਲਾ ਵੀ ਮੁੰਡੇ ਨੂੰ ਦੇ ਦਿੱਤਾ। ਮੁੰਡੇ ਨੇ ਦੂਜੀ ਰਾਣੀ ਦਾ ਡੋਲਾ ਲਿਆ ਤੇ ਉਹਨੂੰ ਵੀ ਕੈਦ ਕਰ ਲਿਆ। ਹੁਣ ਜਿਹੜੀ ਬਾਕੀ ਰਾਣੀ ਰਹਿੰਦੀ ਹੈ, ਉਹ ਕਹਿਣ ਲੱਗੀ, ਮੇਰਾ ਤਾਂ ਬਚਾਅ ਨਹੀਂ ਹੋਣਾ। ਉਹਨੇ ਸੋਚਿਆ, ਹੁਣ ਅਜਿਹੀ ਅੜਾਉਣੀ ਪਾਈਏ ਜਿਹੜੀ ਮੁੰਡੇ ਤੋਂ ਪੂਰੀ ਨਾ ਹੋਵੇ ਤੇ ਰਾਜਾ ਉਹਨੂੰ ਮਰਵਾ ਦੇਵੇ। ਉਹ ਰਾਣੀ ਰਾਜੇ ਨੂੰ ਕਹਿੰਦੀ ਆ, ਤੇਰੀਆਂ ਦੋ ਰਾਣੀਆਂ ਦੇ ਡੋਲੇ ਤਾਂ ਮੁੰਡਾ ਲੈ ਗਿਆ, ਤੂੰ ਉਹਨੂੰ ਆਖ ਪੰਜ ਫੂਲਾਂ ਰਾਣੀ ਵਿਆਹ ਕੇ ਲਿਆ ਕੇ ਦੇਵੇ। ਰਾਜੇ ਕਿਹਾ, ਚੰਗਾ। ਰਾਜੇ ਨੇ ਮੁੰਡੇ ਨੂੰ ਦਰਬਾਰ ਵਿੱਚ ਸੱਦਿਆ ਤੇ ਕਿਹਾ, ਹੁਣ ਤੂੰ ਮੈਨੂੰ ਪੰਜ ਫੁੱਲਾਂ ਰਾਣੀ ਵਿਆਹ ਕੇ ਲਿਆ ਦੇ। ਮੁੰਡੇ ਨੇ ਕਿਹਾ, ਠੀਕ ਹੈ, ਲਿਆ ਦਿੰਨਾ, ਪਰ ਮੇਰੀ ਸ਼ਰਤ ਇਹ ਪਈ, ਜੇ ਮੈਂ ਪੰਜ ਫੁੱਲਾਂ ਰਾਣੀ ਵਿਆਹ ਕੇ ਲਿਆ ਦਿੱਤੀ ਤਾਂ ਇੱਕ ਹੋਰ ਰਾਣੀ ਦਾ ਡੋਲਾ ਵੀ ਮੈਂ ਲੈਣਾ ਏ। ਰਾਜਾ ਕਹਿੰਦਾ, ਮੈਨੂੰ ਸ਼ਰਤ ਮਨਜ਼ੂਰ ਹੈ।
ਮੁੰਡਾ ਫੇਰ ਘੋੜਾ ਲੈ ਕੇ ਜੰਗਲ ਨੂੰ ਤੁਰ ਜਾਂਦਾ। ਉਹ ਜੰਗਲਾਂ ਵਿੱਚ ਤੁਰਿਆ ਜਾਂਦਾ। ਉਹਨੂੰ ਰਾਹ ਵਿੱਚ ਇੱਕ ਸਾਧੂ ਮਿਲਿਆ। ਸਾਧੂ ਦੀ ਚੌਂਕੜੀ ਲੱਗੀ ਹੁੰਦੀ ਆ। ਮੁੰਡਾ ਉਹਨੂੰ ਵੇਖ ਕੇ ਉਹਦੇ ਲਾਗੇ ਬੈਠ ਜਾਂਦਾ। ਉਹ ਕਿੰਨੀ ਦੇਰ ਬੈਠਾ ਰਹਿੰਦਾ, ਬੈਠਾ ਰਹਿੰਦਾ। ਅੰਤ ਵਿੱਚ ਸਾਧੂ ਦੀ ਤਾੜੀ ਖੁੱਲ੍ਹਦੀ ਹੈ। ਉਹ ਸਾਧੂ ਮੁੰਡੇ ਨੂੰ ਪਛਾਣ ਲੈਂਦਾ ਏ, "ਤੂੰ ਫਲਾਣੇ ਸਾਧੂ ਦਾ ਚੇਲਾ ਏ?" ਮੁੰਡੇ ਨੇ ਕਿਹਾ, "ਹਾਂਜੀ।" ਸਾਧੂ ਨੇ ਪੁੱਛਿਆ, "ਤੂੰ ਕਿੱਧਰ ਚੱਲਿਆ?" ਉਹਨੇ ਦੱਸਿਆ, "ਮੈਂ ਪੰਜ ਫੂਲਾਂ ਵਿਆਹੁਣ ਚੱਲਿਆ।" ਸਾਧੂ ਨੇ ਕਿਹਾ, "ਮੇਰਾ ਜੀਅ ਤੇ ਨਹੀਂ ਕਰਦਾ ਤੈਨੂੰ ਦੇਣ ਲਈ, ਪਰ ਤੂੰ ਹੈ ਉਸ ਸਾਧੂ ਦਾ ਚੇਲਾ ਜਿਹਨੂੰ ਮੈਂ ਨਾਂਹ ਨਹੀਂ ਕਰ ਸਕਦਾ।" ਮੁੰਡੇ ਨੇ ਕਿਹਾ, "ਮੈਂ ਪੰਜ ਫੁੱਲਾਂ ਰਾਣੀ ਖੜ੍ਹਨੀ ਜ਼ਰੂਰ ਆ।" ਸਾਧੂ ਨੇ ਕਿਹਾ, "ਫਲਾਣੇ ਥਾਂ 'ਤੇ ਇੱਕ ਬੋਹੜ ਈ, ਤੂੰ ਉਸ ਬੋਹੜ ਉੱਤੇ ਚੜ੍ਹ ਜਾਈਂ ਤੇ ਆਪਣੇ ਨਾਲ ਪੰਜ ਫੁੱਲ ਲੈ ਲਈਂ। ਅੱਧੀ ਰਾਤ ਨੂੰ ਉਸ ਬੋਹੜ ਦੇ ਥੱਲੇ ਇੱਕ ਹਾਥੀ ਆਊਗਾ। ਉਸ ਹਾਥੀ ਦੇ ਘੇਰੇ 5000 ਹਾਥੀਆਂ ਦਾ ਪਹਿਰਾ ਹੋਣਾ। ਉਸ ਹਾਥੀ ਦੇ ਉੱਤੇ ਬੈਠੀ ਹੋਊਗੀ ਪੰਜ ਫੁੱਲਾਂ ਰਾਣੀ। ਹਾਥੀ ਨੇ ਬੋਹੜ ਦੇ ਹੇਠ ਆ ਕੇ ਸੌਂ ਜਾਣਾ। ਤੂੰ ਉਹ ਪੰਜ ਫੁੱਲ ਹਾਥੀ ਉੱਤੇ ਰੱਖ ਕੇ ਰੱਸੇ ਨਾਲ ਰਾਣੀ ਨੂੰ ਉੱਪਰ ਖਿੱਚ ਲਈਂ।" ਮੁੰਡਾ ਆਂਹਦਾ, "ਚੰਗਾ।" ਇੰਨਾ ਕਹਿ ਕੇ ਮੁੰਡਾ ਅੱਗੇ ਤੁਰ ਪਿਆ ਤੇ ਆਪਣੀ ਸਿੱਪੀ ਨੂੰ ਕਹਿੰਦਾ, "ਚੱਲ ਗੁਰੂ ਦੀਏ ਸਿੱਪੀਏ, ਪੰਜ ਫੁੱਲ ਲਿਆ ਦੇ, ਫੁੱਲ ਤੇ ਇੱਕ ਰੱਸਾ ਲਿਆ ਦੇ।" ਉਸੇ ਵੇਲੇ ਪੰਜ ਫੁੱਲ ਤੇ ਰੱਸਾ ਆ ਜਾਂਦੇ। ਮੁੰਡਾ ਬੋਹੜ ਉੱਪਰ ਬੈਠ ਕੇ ਗਿਆ। ਉਹ ਵੇਂਹਦਾ ਹਾਥੀਆਂ ਦੀ ਇੱਕ ਬਹੁਤ ਵੱਡੀ ਡਾਰ ਆ ਰਹੀ ਏ। ਵੱਡਾ ਹਾਥੀ ਜਿਹਦੇ ਉੱਪਰ ਪੰਜ ਫੂਲਾਂ ਰਾਣੀ ਬੈਠੀ ਆ, ਵਿਚਕਾਰ ਰਹਿ ਜਾਂਦਾ ਤੇ ਬਾਕੀ ਸਾਰੇ ਹਾਥੀ ਉਹਦੇ ਘੇਰੇ ਘੇਰੇ ਬੈਠ ਜਾਂਦੇ ਆ। ਮੁੰਡਾ ਉਹਨਾਂ ਨੂੰ ਵੇਂਹਦਾ ਰਹਿੰਦਾ। ਜਦੋਂ ਹਾਥੀ ਸੌਂ ਜਾਂਦੇ ਆ ਤਾਂ ਉਹਨੇ ਉੱਪਰੋਂ ਰੱਸਾ ਸੁੱਟਿਆ, ਉੱਪਰੋਂ ਰੱਸਾ ਸੁੱਟਿਆ। ਰਾਣੀ ਉੱਪਰ ਨੂੰ ਵੇਖਦੀ ਆ ਤੇ ਕਹਿੰਦੀ ਆ, "ਪੰਜ ਫੁੱਲ ਸੁੱਟ।" ਮੁੰਡਾ ਪੰਜ ਫੁੱਲ ਸੁੱਟਦਾ ਤੇ ਰਾਣੀ ਉਹ ਫੁੱਲ ਹਾਥੀ ਉੱਤੇ ਰੱਖ ਕੇ ਆਪ ਰੱਸੇ ਨਾਲ ਉੱਪਰ ਚੜ੍ਹ ਜਾਂਦੀ ਆ। ਮੁੰਡਾ ਉਹਨੂੰ ਲੈ ਕੇ ਘੋੜੇ 'ਤੇ ਚੜ੍ਹ ਜਾਂਦਾ ਤੇ ਘੋੜਾ ਭਜਾ ਕੇ ਲੈ ਜਾਂਦਾ। ਜਦੋਂ ਹਾਥੀ ਜਾਗਦੇ ਆ ਤਾਂ ਉਹ ਇੱਧਰ ਉੱਧਰ ਭੱਜੇ ਫਿਰਦੇ ਆ। ਵੱਡਾ ਹਾਥੀ ਕਹਿੰਦਾ, "ਇਹ ਤਾਂ ਅਮਾਨਤ ਸੀ ਚੰਦ ਰਾਜੇ ਦੀ, ਇਹਨੂੰ ਕੌਣ ਲੈ ਗਿਆ?" ਹਾਥੀ ਇਕੱਠੇ ਹੋ ਕੇ ਸਾਧੂ ਕੋਲ ਜਾਂਦੇ ਆ ਤੇ ਸਾਰੀ ਗੱਲ ਦੱਸਦੇ ਆ। ਸਾਧੂ ਨੇ ਕਿਹਾ ਕਿ ਉਹਨੂੰ ਚੰਦ ਰਾਜਾ ਹੀ ਲੈ ਗਿਆ। ਹਾਥੀ ਵਾਪਸ ਚਲੇ ਜਾਂਦੇ ਆ। ਇੱਧਰ ਉਹ ਮੁੰਡਾ ਪੰਜ ਫੁੱਲ ਰਾਣੀ ਲੈ ਕੇ ਸ਼ਹਿਰ ਵਿੱਚ ਪਹੁੰਚ ਜਾਂਦਾ ਆ ਤੇ ਜਾ ਕੇ ਰਾਜੇ ਨੂੰ ਕਹਿੰਦਾ, "ਵੇਖ ਲੈ, ਪੰਜ ਫੁੱਲਾਂ ਰਾਣੀ ਮੈਂ ਲੈ ਆਇਆ।" ਉਹ ਪੁੱਛਦਾ, "ਇਹਦੀ ਕੀ ਪਛਾਣ ਆ?" ਉਹ ਕਹਿੰਦਾ, "ਪੰਜ ਫੁੱਲ ਲੈ ਕੇ ਉਹਨਾਂ ਨਾਲ ਤੋਲ ਕੇ ਵੇਖ ਲਓ।" ਜਦੋਂ ਰਾਜਾ ਆਪਣੀ ਤਸੱਲੀ ਕਰ ਲੈਂਦਾ ਤਾਂ ਮੁੰਡਾ ਕਹਿੰਦਾ, "ਤੀਜਾ ਡੋਲਾ ਵੀ ਦੇ।" ਰਾਜਾ ਉਹਨੂੰ ਤੀਜੀ ਰਾਣੀ ਦਾ ਡੋਲਾ ਵੀ ਦੇ ਦਿੰਦਾ। ਉਹ ਤੀਜੀ ਰਾਣੀ ਵੀ ਲਿਆ ਕੇ ਮਹਿਲਾਂ 'ਚ ਕੈਦ ਕਰ ਲੈਂਦਾ। ਅਗਲੇ ਦਿਨ ਉਹ ਮੁੰਡਾ ਲੱਕੜ ਦਾ ਘੋੜਾ ਬਣਾਉਂਦਾ ਤੇ ਦਰਿਆ ਦੇ ਕੰਢੇ ਜਾ ਖਿਲਾਰਦਾ ਤੇ ਪਾਣੀ ਪੀਣ ਲਈ ਕਹਿੰਦਾ ਹੈ। ਉੱਧਰ ਰਾਜਾ ਤੇ ਵਜ਼ੀਰ ਸੈਰ ਕਰਨ ਨੂੰ ਨਿਕਲਦੇ ਆ। ਰਾਜਾ ਮੁੰਡੇ ਨੂੰ ਵੇਖ ਕੇ ਕਹਿੰਦਾ, "ਬੇਵਕੂਫਾ, ਕਦੀ ਲੱਕੜ ਦੇ ਘੋੜੇ ਵੀ ਪਾਣੀ ਪੀਂਦੇ ਆ?" ਮੁੰਡਾ ਕਹਿੰਦਾ, "ਜੇ ਲੱਕੜ ਦੇ ਘੋੜੇ ਪਾਣੀ ਨਹੀਂ ਪੀਂਦੇ ਤਾਂ ਕਦੀ ਔਰਤਾਂ ਨੂੰ ਵੀ ਕਤੂਰੇ ਜੰਮੇ ਆ?"
ਰਾਜੇ ਨੂੰ ਸਾਰੀ ਗੱਲ ਦਾ ਪਤਾ ਲੱਗ ਜਾਂਦਾ। ਉਹ ਰਾਣੀਆਂ ਤੇ ਦਾਈ ਨੂੰ ਮਰਵਾ ਦਿੰਦਾ ਤੇ ਕੈਦੀ ਰਾਣੀ ਨੂੰ ਫਿਰ ਪਟਰਾਣੀ ਬਣਾ ਲੈਂਦਾ। ਫਿਰ ਇਹਨੂੰ ਪਤਾ ਲੱਗਦਾ ਕਿ ਇਹ ਮੁੰਡਾ ਤੇ ਕੁੜੀ ਵੀ ਉਹਦੇ ਹੀ ਆ। ਮੁੰਡੇ ਦੇ ਮੱਥੇ 'ਤੇ ਚੰਦ ਤੇ ਕੁੜੀ ਦੀ ਚੀਚੀ 'ਤੇ ਤਾਰਾ ਸੀ। ਰਾਜਾ ਬੜਾ ਖੁਸ਼ ਹੁੰਦਾ ਤੇ ਸਾਰੇ ਖੁਸ਼ੀ-ਖੁਸ਼ੀ ਮਹਿਲਾਂ ਵਿੱਚ ਰਹਿਣ ਲੱਗਦੇ ਆ। ਰਾਜਾ ਮੁੰਡੇ ਨੂੰ ਕਹਿੰਦਾ, ਹੁਣ ਮੈਂ ਬੁੱਢਾ ਹੋ ਗਿਆ, ਹੁਣ ਤੂੰ ਹੀ ਰਾਜ ਭਾਗ ਸਾਂਭ। ਬਹੁਤ ਬਹੁਤ ਧੰਨਵਾਦ ਜੀ ਸਭ ਦਾ।